5.5 ਇੰਚ ਦੇ ਵਲ ਨੇ ਜਿਹੜੇ ਆਪਣੇ ਪੈ ਰਹੇ ਨੇ, ਬਿਲਕੁਲ ਸਹੀ। ਦੇਖੋ, ਬਸ ਵੱਧ ਤੋਂ ਵੱਧ 6 ਇੰਚ ਤੱਕ ਰੱਖਿਆ ਕਰੋ। 7-8 ਇੰਚ ਦੇ ਉਹ ਵਲ ਪੈਣਗੇ ਜਿਹੜੇ ਉਹ ਬਾਹਰ ਨੂੰ ਜਾਣਗੇ ਹੀ ਜਾਣਗੇ ਜੀ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ। ਜੇ ਤੁਹਾਨੂੰ ਸਮਝਾਉਣ ਦਾ ਤਰੀਕਾ ਵਧੀਆ ਲੱਗਿਆ, ਪਲੀਜ਼ ਇੱਕ ਲਾਈਕ ਕਰ ਦਿਓ ਜੀ। ਆ ਦੇਖੋ ਫਾਈਨਲ। ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra. ਤੇ ਅੱਜ ਆਪਾਂ ਤੁਹਾਨੂੰ ਸਲਵਾਰ 'ਚ ਵਲ ਪਾਉਣੇ ਦੱਸਾਂਗੇ। ਇਹਦੇ ਲਈ ਆਪਾਂ ਨੇ ਸਾਰਿਆਂ ਨਾਲੋਂ ਪਹਿਲਾਂ ਆਪਣੇ ਬੈਲਟ ਦੀ ਲੰਬਾਈ ਦੇਖਣੀ ਕਿੰਨੀ ਹੈਗੀ। ਹਾਂਜੀ, ਬੈਲਟ ਦੀ ਲੰਬਾਈ ਹੈ ਜਿਹੜੀ ਆਪਣੀ 21 ਇੰਚ ਵਾਂਗੂ ਤਿਆਰ ਹੈਗੀ, ਹਲਕੀ ਜਿਹੀ ਘੱਟ ਹੈਗੀ, 21 ਇੰਚ ਤਿਆਰ ਹੈਗੀ। ਇਸ ਤੋਂ ਬਾਅਦ ਆਪਾਂ ਨੇ ਜਿਹੜੇ ਪਿਛਲੇ ਵਲ ਪਾਏ ਹੁੰਦੇ ਹੈਗੇ, ਦੋ ਵਲ ਪਾਉਣੇ ਹੁੰਦੇ ਆਪਾਂ ਪਿੱਛੇ, ਉਹਨਾਂ ਦਾ ਸੈਂਟਰ ਕਰਕੇ ਇਸ ਤਰੀਕੇ ਨਾਲ ਜਿਹੜਾ ਆਪਾਂ ਮਿਲਾ ਲਵਾਂਗੇ। ਆ ਦੇਖੋ ਜੀ, ਆਹ ਆਪਣੇ ਪਿਛਲੇ ਵਲ ਪਾਏ ਹੋਏ ਨੇ, ਇਹਨਾਂ ਦਾ ਆਪਾਂ ਐਂ ਸੈਂਟਰ ਕਰ ਲਵਾਂਗੇ ਦੋਨੇ ਕੁੰਦੇ ਨੂੰ ਫੜ ਕੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਵਸਾ ਲਵਾਂਗੇ ਕੱਪੜੇ ਨੂੰ ਆਪਾਂ। ਇਸ ਤੋਂ ਬਾਅਦ ਜਿਹੜੇ ਆਪਣੇ ਬੈਲਟ ਦੀ ਲੰਬਾਈ ਮਾਪੀ ਹੈਗੀ 21 ਇੰਚ ਹੈਗੀ, 21 ਇੰਚ ਦਾ ਆਪਾਂ ਅੱਧ ਕਰਾਂਗੇ। ਇਸ ਤਰੀਕੇ ਨਾਲ ਵੀ ਕਰ ਲਾਂਗੇ ਆਪਾਂ 21 ਇੰਚ ਦਾ ਅੱਧ। 10.5 ਆਉਂਦਾ ਗਾ। ਦੇਖੋ, ਆਪਾਂ ਇੱਥੇ ਨਿਸ਼ਾਨੀ ਲਾਵਾਂਗੇ 10.5 'ਤੇ, ਪਿਛਲੇ ਸੈਂਟਰ ਤੋਂ ਫੜ ਕੇ ਵਾਲਾਂ ਦੇ ਤੋਂ ਇਸ ਤਰੀਕੇ ਨਾਲ ਜੀ। ਫਿਰ ਆਪਾਂ ਇੱਥੇ ਹਲਕੇ ਹਲਕੇ ਕੱਟ ਲਾ ਲਾਂਗੇ ਦੋਨੇ ਕੁੰਦਿਆਂ 'ਤੇ। ਦੇਖੋ ਜੀ, ਇਹ ਆਪਣੇ ਨਾ ਪਿੱਛੇ ਨਿਸ਼ਾਨੀ ਲੱਗ ਗਈ ਵੀ ਆਪਾਂ ਨੇ ਇੱਥੇ ਤੱਕ ਵਲ ਪਾਉਣੇ ਹੈਗੇ ਜਿਹੜੇ, ਉਹ ਆਪਾਂ ਇਸ ਤਰੀਕੇ ਨਾਲ ਹੀ ਪਾਵਾਂਗੇ। ਹਮੇਸ਼ਾ ਬੈਲਟ ਦੀ ਲੰਬਾਈ ਦੇਖਿਆ ਕਰੋ ਵੀ ਕਿੰਨੀ ਹੈਗੀ, ਫਿਰ ਉਹਦਾ ਅੱਧ ਕਰਕੇ ਆਪਾਂ ਨੇ ਜਿਹੜੇ ਵਲ ਆ ਗਏ ਉਸ ਤਰੀਕੇ ਨਾਲ ਪਾਵਾਂਗੇ। ਚਲੋ ਆਪਾਂ ਮੂਹਰੋਂ ਵਲ ਪਾਉਣੇ ਸ਼ੁਰੂ ਕਰ ਦਿਆਂਗੇ। ਮੂਹਰੋਂ ਆਪਾਂ ਆਸਣ ਵਾਲੀ ਜਗ੍ਹਾ ਲੈ ਲਾਂਗੇ, ਸਿੱਧੀ ਸਾਈਡ ਰੱਖਾਂਗੇ ਉੱਪਰ ਨੂੰ। ਆਹ ਦੇਖੋ, ਸਿੱਧੀ ਸਾਈਡ ਆਪਣੀ, ਆਹ ਆਸਣ ਨੇ ਜਿਹੜੇ ਦੋਨੇ ਜੋੜੇ ਹੋਏ ਨੇ। ਹੁਣ ਆਪਾਂ ਇਹਨੂੰ ਮਸ਼ੀਨ 'ਤੇ ਪੈਰ ਥੱਲੇ ਰੱਖ ਦਿਆਂਗੇ। ਆਪਣੇ ਇਸ ਤਰੀਕੇ ਨਾਲ ਕੱਪੜਾ ਗਾ ਜਿਹੜਾ ਮਸ਼ੀਨ ਦੇ ਨੀਚੇ ਰੱਖ ਲਿਆ ਵਲ ਪਾਉਣ ਲਈ ਜਿੱਥੋਂ। ਸਭ ਤੋਂ ਪਹਿਲਾਂ ਆਪਾਂ ਇੱਥੇ 1.5 ਇੰਚ ਦੀ ਨਿਸ਼ਾਨੀ ਲਾਵਾਂਗੇ ਇਸ ਤਰੀਕੇ ਨਾਲ ਜੀ, ਸੈਂਟਰ ਤੋਂ।
ਆਪਾਂ ਵਲ ਪਾਉਣੇ ਜਿਹੜੇ ਸਟਾਰਟ ਕਰਾਂਗੇ, ਇੱਥੋਂ ਕਰਾਂਗੇ। ਆਪਾਂ ਸਾਰਿਆਂ ਨਾਲੋਂ ਪਹਿਲਾਂ ਇੱਥੇ ਮਸ਼ੀਨ ਦਾ ਪੈਰ ਰੱਖਣਾ ਆਪਾਂ ਨੇ ਇਸ ਤਰੀਕੇ ਨਾਲ। ਹੁਣ ਜਿਹੜੇ ਵਲ ਪਾਉਣੇ ਆਪਾਂ ਨੇ, ਕੋਈ ਐਂਚੀ ਟੇਪ ਦੀ ਮਦਦ ਨਹੀਂ ਲਵਾਂਗੇ। ਹੁਣ ਆਪਾਂ ਇੱਥੋਂ ਚੱਕ ਕੇ ਵਲ ਪਾਵਾਂਗੇ ਸਾਰੇ ਜੀ, ਆਪਣਾ ਬਿਲਕੁਲ ਸਹੀ ਵਲ ਆਉਣਗੇ। ਦੇਖੋ, ਇਸ ਤਰੀਕੇ ਨਾਲ ਚੱਕਣੇ ਆਪਾਂ ਨੇ ਵਲ ਅਤੇ ਇੱਥੇ ਰੱਖ ਦੇਣੇ ਜਿਹੜਾ ਆਪਾਂ ਨੇ ਨਿਸ਼ਾਨੀ ਲਾਈ ਹੈ। ਇੱਕ ਇੱਕ ਵਲ ਪਾਵਾਂਗੇ ਆਪਾਂ, ਬਿਲਕੁਲ ਨਹੀਂ ਕਾਹਲੀ ਕਰਦੇ ਹੈਗੇ। ਦੇਖੋ ਜੀ, ਥੋੜ੍ਹੀ ਜਿਹੀ ਮਸ਼ੀਨ ਚਲਾਵਾਂਗੇ, ਸੂਈ ਵਿੱਚ ਰੱਖਾਂਗੇ ਅਤੇ ਹੁਣ ਦੂਜਾ ਵਲ ਚੱਕਾਂਗੇ ਆਪਾਂ। ਦੂਜਾ ਵਲ ਵੀ ਆਪਾਂ ਇੱਥੇ ਹੀ ਚੱਕਾਂਗੇ। ਸਾਰੇ ਵਲ ਨੇ ਜਿਹੜੇ ਆਪਣੇ ਇੱਕੋ ਜਿਹੇ ਦੇ ਪੈਣਗੇ। ਇੱਧਰੋਂ ਵੀ ਆਪਾਂ ਥੋੜ੍ਹਾ ਜਿਹਾ ਸੈਂਟਰ ਆਇਆ ਲੈ ਲਿਆ ਕਰਾਂਗੇ। ਦੋਨੇ ਹੱਥਾਂ ਨਾਲ ਪਾਵਾਂਗੇ ਆਪਾਂ ਵਲ। ਫਿਰ ਥੋੜ੍ਹੀ ਜਿਹੀ ਮਸ਼ੀਨ ਚਲਾਵਾਂਗੇ। ਸਲਵਾਰ ਬਹੁਤ ਭਾਰੀ ਬਣੂਗੀ ਆਪਣੀ ਇਸ ਤਰੀਕੇ ਨਾਲ ਜੀ। ਇਹ ਤਾਂ ਬਹੁਤ ਮਦਦ ਹੋ ਜੂਗੀ ਜੇ ਤੁਸੀਂ ਇਸ ਤਰੀਕੇ ਨਾਲ ਵਲ ਪਾਵੋਗੇ। ਸਲਵਾਰ ਕਦੇ ਵੀ ਇੱਧਰ ਉੱਧਰ ਨਹੀਂ ਜਾਊਗੀ, ਨਾ ਹੀ ਘੁੰਮੇਗੀ ਕਦੇ ਵੀ। ਬਸ ਤੁਸੀਂ ਇੱਕ ਵਾਰੀ ਇੱਦਾਂ ਪਾ ਕੇ ਦੇਖੋ ਵਲ ਮੇਰੇ ਤਰੀਕੇ ਨਾਲ। ਹਾਂਜੀ, ਆਹ ਆਪਣੇ ਗੋਡਿਆਂ ਦੀ ਸਿਲਾਈ ਆ ਗਈ। ਦੇਖੋ, ਆਪਾਂ ਨੇ ਇਹਦਾ ਵੀ ਸੈਂਟਰ ਕਰਕੇ ਜਿਹੜੇ ਇੱਕ ਕੱਟ ਲਾਇਆ ਹੋਇਆ ਹੈਗਾ ਆਪਾਂ ਨੇ ਪਹਿਲਾਂ। ਹੁਣ ਦੇਖੋ ਜੀ, ਆਪਾਂ ਨੇ ਕਟਾਈ ਵੇਲੇ ਲਾਤਾ ਸੀ। ਇਹਦਾ ਸੈਂਟਰ ਵੀ ਆਪਾਂ ਇਸ ਤਰੀਕੇ ਨਾਲ ਕਰ ਸਕਦੇ ਹਾਂ। ਦੋਨੇ ਸਿਲਾਈਆਂ ਨੂੰ ਆਪਸ 'ਚ ਮਿਲਾ ਕੇ ਜਿਹੜਾ ਗੋਡਿਆਂ ਦਾ ਸੈਂਟਰ ਹੈਗਾ ਕੱਢ ਸਕਦੇ ਹੈਗੇ। ਹੁਣ ਆਪਾਂ ਇਹ ਵਲ ਵੀ ਆਪਾਂ ਬਿਲਕੁਲ ਸੈਂਟਰ 'ਚ ਲਿਆਵਾਂਗੇ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਇੱਥੇ ਹੀ ਪਾਵਾਂਗੇ ਇੱਕ ਵਲ। ਦੇਖੋ, ਇਸ ਤੋਂ ਬਾਅਦ ਜਿਹੜਾ ਆਪਣਾ ਕੱਟ ਲੱਗਿਆ ਹੋਇਆ ਹੈਗਾ, ਚੰਗੀ ਤਰ੍ਹਾਂ ਆਪਾਂ ਹੋਰ ਲਾ ਦਿੰਦੇ ਹਾਂ ਡੂੰਘਾ ਥੋੜ੍ਹਾ ਜਿਹਾ। ਇਹ ਕੱਟ ਚਾਹੇ ਤੁਹਾਡਾ ਇੱਥੇ ਆਉਂਦਾ ਗਾ, ਚਾਹੇ ਅੱਗੇ ਆਉਂਦਾ ਗਾ, ਆਪਾਂ ਨੇ ਇੱਥੋਂ ਹੀ ਵਲ ਚੱਕਣਾ ਗਾ ਬਿਲਕੁਲ ਇਸ ਤਰੀਕੇ ਨਾਲ। ਇਹ ਵਿਚਾਲੜਲਾ ਵਲ ਹੋ ਜਾਂਦਾ। ਜਦੋਂ ਇਹ ਵਲ ਸਹੀ ਨਹੀਂ ਨਾ ਪੈਂਦਾ, ਸਲਵਾਰ ਇੱਧਰ ਉੱਧਰ ਘੁੰਮਣ ਲੱਗ ਜਾਂਦੀ ਆਪਣੀ। ਇਸ ਲਈ ਇਹਨੂੰ ਬਿਲਕੁਲ ਆਪਾਂ ਸੈਂਟਰ 'ਚ ਰੱਖਾਂਗੇ। ਹੁਣ ਇਹ ਆਪਣੀ ਸਲਵਾਰ ਦੇ ਆਪਾਂ ਐਂ ਵੀ ਅੰਦਾਜ਼ਾ ਲਾ ਸਕਦੇ ਵੀ ਵਿਚਾਲੋਂ ਪੈ ਗਏ ਵਲ, ਅੱਧ ਹੋ ਗਿਆ ਸੈਂਟਰ ਦਾ ਸਲਵਾਰ ਦਾ। ਹਾਂਜੀ, ਆਪਣਾ ਕੱਟ ਆ ਜਿਹੜਾ ਆ ਗਿਆ। ਹੁਣ ਆਪਾਂ ਇੱਥੇ ਤੱਕ ਹੀ ਵਲ ਪਾਵਾਂਗੇ। ਇਹ ਆਪਾਂ ਨੇ ਛੱਡ ਦੇਣਾ ਗਾ। ਇਹ ਦੇਖੋ, ਇੱਕ ਕੱਟ, ਇੱਕ ਵਲ ਆਪਣਾ ਹੋਰ ਪੈਂਦਾ ਗਾ, ਪਰ ਆਪਾਂ ਨਹੀਂ ਪਾਵਾਂਗੇ ਕਿਉਂਕਿ ਕੱਟ ਆਪਣਾ ਲਵੇ ਆ ਗਿਆ। ਤੁਸੀਂ ਦੇਖੋ, ਬੈਲਟ ਵੀ ਬਿਲਕੁਲ ਸਹੀ ਜੜੀ ਜਾਊਗੀ। ਆਪਾਂ ਨੇ ਇੰਨਾ ਕੁ ਕੱਪੜਾ ਛੱਡ ਦੇਣਾ ਆਪਦੇ ਹਿਸਾਬ ਨਾਲ ਹੀ। ਬਾਕੀ ਤੁਹਾਨੂੰ ਬੈਲਟ ਵੇਲੇ ਦੱਸ ਦਾਂਗੇ, ਪਲੀਜ਼ ਪੂਰੀ ਵੀਡੀਓ ਦੇਖਿਓ। ਹੁਣ ਆਪਾਂ ਦੂਜੀ ਸਾਈਡ ਵੀ ਇੱਦਾਂ ਹੀ ਵਲ ਪਾਵਾਂਗੇ।
ਹਾਂਜੀ, ਦੂਜੀ ਸਾਈਡ ਵਲ ਪਾਉਣ ਵੇਲੇ ਕੱਪੜਾ ਆਪਣਾ ਉੱਧਰਲੀ ਸਾਈਡ ਚੱਲਿਆ ਜਾਊਗਾ। ਇੱਥੇ ਹੀ ਆਪਾਂ ਇਹ ਵੀ ਸਾਰੇ ਵਲ ਇੱਥੇ ਹੀ ਚੱਕ ਕੇ ਪਾਵਾਂਗੇ, ਬਿਲਕੁਲ ਸਹੀ ਵਲ ਪੈਣਗੇ ਆਪਣੇ। ਦੇਖੋ ਇਸ ਤਰੀਕੇ ਨਾਲ। ਬਸ ਨੀਚੇ ਤੋਂ ਆਪਾਂ ਨੇ ਧਿਆਨ ਰੱਖਣਾ ਕਿ ਆਪਣਾ ਵਲ ਜਿਹੜਾ ਨੀਚੇ ਨਾ ਚਲਾ ਜਾਵੇ। ਹਾਂ ਦੇਖੋ ਜੀ, ਆਪਣਾ ਸੈਂਟਰ ਵਾਲਾ ਵਲ ਹੋ ਗਿਆ। ਇਹਨੂੰ ਇੱਥੇ ਹੀ ਫੜਾਂਗੇ। ਹੁਣ ਅੱਗੇ ਆ ਗਿਆ ਥੋੜ੍ਹਾ ਜਿਹਾ, ਪਰ ਇਹਦੇ ਨਾਲ ਕੋਈ ਦਿੱਕਤ ਨਹੀਂ ਹੈਗੀ। ਆਪਾਂ ਇੱਥੇ ਹੀ ਫੜ ਕੇ ਇਹਨੂੰ ਇਸ ਤਰੀਕੇ ਨਾਲ ਹੀ ਵਲ ਪਾ ਦੇਵਾਂਗੇ, ਸੈਂਟਰ ਬਣ ਜੂ ਆਪਣੀ ਸਲਵਾਰ ਦਾ। ਹਾਂ ਦੇਖੋ ਜੀ, ਇੱਕ ਵਲ ਦਾ ਫੇਰ ਰਹਿ ਗਿਆ, ਆਪਾਂ ਇੱਥੋਂ ਹੀ ਛੱਡ ਦਾਂਗੇ ਇਹਨੂੰ। ਮਸ਼ੀਨ ਕੱਢ ਲਾਂਗੇ। ਹੁਣ ਆਪਾਂ ਬੈਲਟ ਜੋੜਾਂਗੇ। ਹਾਂਜੀ, ਬੈਲਟ ਜੋੜਨ ਵਾਸਤੇ ਆਪਣੀ ਸਲਵਾਰ ਸਿੱਧੀ ਧਰ ਲਈ। ਇਹਦੇ ਉੱਪਰ ਬੈਲਟ ਨੂੰ ਆ ਜਿਹੜੀ ਪੁੱਠੀ ਸਾਈਡ ਬਾਹਰਲੀ ਸਾਈਡ ਰੱਖਦੇ ਹੋਏ ਅੰਦਰਲੀ ਸਾਈਡ ਸਿੱਧੀਆਂ ਸਾਈਡਾਂ ਆਪਾਂ ਰੱਖਾਂਗੇ। ਦੇਖੋ ਇਸ ਤਰੀਕੇ ਨਾਲ ਆਪਾਂ ਬਿਲਕੁਲ ਸੈਂਟਰ ਨਾਲ ਸੈਂਟਰ ਮਿਲਾ ਲਵਾਂਗੇ। ਜਿਹੜਾ ਆਪਣਾ ਰਾਊਂਡ ਆਹ ਇਹਨੂੰ ਇਹਦੇ ਅੰਦਰ ਕਰ ਦੇਵਾਂਗੇ ਇਸ ਤਰੀਕੇ ਨਾਲ ਦੋਨੇ ਸਾਈਡਾਂ ਤੋਂ। ਪਹਿਲਾਂ ਆਪਾਂ ਇੱਥੇ ਸਿਲਾਈ ਲਾਉਣੀ ਹੈ, ਸੈਂਟਰ 'ਚ ਰੱਖਦੇ ਮਸ਼ੀਨ ਦੇ। ਇਸ ਤਰੀਕੇ ਨਾਲ ਜੀ ਸੈਂਟਰ 'ਚ ਸਿਲਾਈ ਲਾਵਾਂਗੇ ਆਪਾਂ। ਦੇਖੋ ਆਹ ਆਪਣੇ ਵਲ ਨੇ ਪਏ ਹੋਏ ਸਲਵਾਰ ਦੇ, ਆ ਬੈਲਟ ਹੈਗੀ, ਉੱਪਰ ਆਏ ਰੱਖ ਕੇ ਨਾ ਸਿਲਾਈ ਲਾਵਾਂਗੇ ਇਹਦੇ ਉੱਪਰ।
ਹਾਂਜੀ, ਆਪਣੇ ਇੱਥੇ ਇੱਕ ਦੋ ਵਲ ਜਦੋਂ ਰਹਿ ਜਾਣ ਨਾ, ਦੇਖੋ ਮੇਰੇ ਦੋ ਵਲ ਰਹਿ ਗਏ। ਇਸ ਤੋਂ ਬਾਅਦ ਆਪਾਂ ਸੈਂਟਰ ਕਰਕੇ ਦੇਖਾਂਗੇ ਵੀ ਬਿਲਕੁਲ ਸਹੀ ਆਉਂਦੀ ਹੈ ਕਿ ਨਹੀਂ ਆਉਂਦੀ ਹੈਗੀ। ਨਹੀਂ ਆਪਾਂ ਵਲ ਥੋੜ੍ਹਾ ਜਿਹਾ ਉਧੇੜ ਵੀ ਸਕਦੇ ਹਾਂ ਅਤੇ ਪਾ ਵੀ ਸਕਦੇ ਹਾਂ ਹੋਰ। ਆਹ ਦੇਖੋ, ਆਹ ਸਲਵਾਰ ਦਾ ਸੈਂਟਰ ਹੋ ਗਿਆ ਆਪਣੇ ਦਾ, ਜਿਹੜੇ ਦੋ ਵਲ ਪਾਏ ਹੋਏ ਨੇ ਪਿਛਲੇ, ਅਤੇ ਆਹ ਬੈਲਟ ਦਾ ਹੋ ਗਿਆ। ਆਪਾਂ ਇਹਨਾਂ ਦੋਨਾਂ ਨੂੰ ਆਪਸ ਵਿੱਚ ਇਸ ਤਰੀਕੇ ਨਾਲ ਮਿਲਾ ਕੇ ਖਿੱਚ ਕੇ ਦੇਖਾਂਗੇ ਵੀ ਸਹੀ ਆਉਂਦੀ ਹੈ। ਦੇਖੋ, ਆਪਣੀ ਜਿਹੜੀ ਸਲਵਾਰ ਆ ਬਿਲਕੁਲ ਸਹੀ ਆ। ਆਪਾਂ ਨੂੰ ਨਾ ਵਲ ਉਧੇੜਨ ਦੀ ਲੋੜ ਆ, ਨਾ ਪਾਉਣ ਦੀ ਲੋੜ ਹੈਗੀ। ਆਪਾਂ ਨੇ ਬਿਲਕੁਲ ਸਹੀ ਕਰਕੇ ਰੱਖ ਲਿਆ ਕੱਪੜਾ। ਹਾਂਜੀ, ਆਪਣੀ ਦੂਜੀ ਸਾਈਡ ਵਾਲੇ ਰਹਿ ਗਏ ਜਿਹੜੇ ਵਲ। ਆਹ ਦੇਖੋ, ਫਿਰ ਆਪਾਂ ਇਹਨੂੰ ਵੀ ਸਹੀ ਕਰਕੇ ਦੇਖਾਂਗੇ ਵੀ ਆਪਣੇ ਬਿਲਕੁਲ ਸਹੀ ਆਉਂਦੇ ਆ ਕਿ ਨਹੀਂ ਆਉਂਦੇ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਦੇਖ ਲਾਂਗੇ, ਕੱਪੜਾ ਵੱਧਦਾ ਘਟਦਾ ਤਾਂ ਨਹੀਂ। ਨਹੀਂ ਆਪਾਂ ਇੱਧਰ ਵੀ ਵਲ ਆਪਾਂ ਸੈੱਟ ਕਰਕੇ ਪਾ ਲਵਾਂਗੇ। ਲਾਸਟ ਵਾਲੇ ਵਲ 'ਚ ਹੀ ਦਿੱਕਤ ਆਊਗੀ। ਆਹ ਦੇਖੋ, ਆਪਣਾ ਇੱਧਰਲੀ ਸਾਈਡ ਥੋੜ੍ਹਾ ਜਿਹਾ ਵਲ ਢਿੱਲਾ ਰਹਿੰਦਾ ਗਾ। ਆਪਾਂ ਇਹਨੂੰ ਉਧੇੜ ਕੇ ਕੱਸ ਲਾਂਗੇ। ਪਹਿਲਾਂ ਥੋੜ੍ਹੀ ਜਿਹੀ ਸਿਉਣ ਹੋਰ ਲਾ ਲਈਏ। ਦੇਖੋ ਜੀ, ਪਹਿਲਾਂ ਆਪਾਂ ਇੱਥੋਂ ਮਿਲਾਵਾਂਗੇ ਚੰਗੀ ਤਰ੍ਹਾਂ। ਆਹ ਬੈਲਟ ਹੈਗੀ ਆਪਣੀ, ਆਹ ਸਲਵਾਰ ਦੇ ਵਲ ਨੇ। ਆਹ ਦੇਖੋ, ਇੱਥੇ ਥੋੜ੍ਹੇ ਜਿਹੇ ਢਿੱਲ ਹੈਗੀ ਹਲਕੀ ਜਿਹੀ ਕੱਪੜੇ ਦੀ ਸਲਵਾਰ ਵਾਲੇ ਵਲਾਂ ਦੀ। ਆਪਾਂ ਕਰਨਾ ਲਾਸਟ ਵਾਲਾ ਜਿਹੜਾ ਉਧੇੜ ਲਾਂਗੇ। ਉਧੇੜ ਕੇ ਇਹਨੂੰ ਥੋੜ੍ਹਾ ਜਿਹਾ ਵੱਡਾ ਕਰ ਦਾਂਗੇ ਹੋਰ। ਇੱਥੋਂ ਇਸ ਤਰੀਕੇ ਨਾਲ ਮਿਲਾਉਂਦੇ ਹੋਏ ਐਵੇਂ ਜੀ।
ਦੇਖੋ ਜੀ ਆਪਣੀ ਸਲਵਾਰ। ਇਸ ਤੋਂ ਬਾਅਦ ਆਪਾਂ ਇੱਥੇ ਇੱਕ ਮੇਨ ਸਿਲਾਈ ਹੋਰ ਲਾਵਾਂਗੇ। ਹਾਂਜੀ, ਜਿਹੜੀ ਮੇਨ ਸਿਲਾਈ ਲਾਉਣੀ ਆ ਆਪਾਂ ਨੇ ਇੱਥੇ ਲਾਉਣੀ ਹੈਗੀ ਬੈਲਟ ਦੇ ਉੱਪਰ, ਅਤੇ ਇੱਧਰੋਂ ਜਿਹੜੇ ਆਪਣੇ ਵਲ ਪਾਏ ਹੋਏ ਨੇ ਇਹਨਾਂ ਨੂੰ ਉੱਪਰ ਰੱਖਣਾ ਗਾ ਇਸ ਤਰੀਕੇ ਨਾਲ ਕੱਪੜੇ ਨੂੰ। ਇੱਥੇ ਆਪਾਂ ਇੰਟਰਲੋਕ ਕਰਾਂਗੇ ਬਾਅਦ ਵਿੱਚ। ਦੇਖੋ ਇਸ ਤਰੀਕੇ ਨਾਲ ਜੀ ਆਪਣੇ ਰੱਖ ਲਿਆ, ਬਿਲਕੁਲ ਸੈਂਟਰ 'ਚ ਸਿਲਾਈ ਲਾਵਾਂਗੇ ਇਹਦੇ ਉੱਪਰ। ਆਹ ਜਿਹੜੇ ਵਲ ਨੇ ਇਹਨਾਂ ਨੀਚੇ ਵਾਲਾ ਕੱਪੜਾ ਗਾ ਇਹਨੂੰ ਉੱਪਰਲੀ ਸਾਈਡ ਰੱਖਾਂਗੇ, ਇਸ ਤਰੀਕੇ ਨਾਲ ਨੀਚੇ ਨੂੰ ਨਹੀਂ ਰੱਖਦੇ ਹੈਗੇ ਜੀ, ਹਮੇਸ਼ਾ ਉੱਪਰ ਨੂੰ ਆਪਦੇ ਹੱਥ ਨਾਲ ਹੀ ਰੱਖ ਸਕਦੇ ਹੈਗੇ ਹਿਸਾਬ ਨਾਲ। ਦੇਖੋ ਇਹਦੇ ਉੱਪਰ ਇੱਕ ਜਿਹੜੀ ਮੇਨ ਸਟਿਚ ਹੋਰ ਲਾ ਦਾਂਗੇ ਆਪਾਂ ਸਾਰੇ ਰਾਊਂਡ 'ਤੇ ਜੀ। ਆਪਣੀ ਇਹ ਸਿਲਾਈ ਵੀ ਲੱਗ ਗਈ। ਦੇਖੋ ਤੁਹਾਨੂੰ ਆਪਾਂ ਸਲਵਾਰ ਦੀ ਫਾਈਨਲ ਲੁੱਕ ਦਿਖਾਉਣਗੇ। ਹਾਂਜੀ, ਦੇਖੋ ਆਪਣੀ ਸਲਵਾਰ ਦੀ ਫਾਈਨਲ ਲੁੱਕ, ਜਿਹੜੇ ਵਲ ਨੇ ਇਸ ਤਰੀਕੇ ਨਾਲ ਪਏ ਨੇ। ਦੇਖੋ ਜੀ, ਇੱਕ ਗੱਲ ਹੋਰ, ਤੁਸੀਂ ਨਾ ਵਲਾਂ ਨੂੰ ਵੱਧ ਨਾ ਲੈ ਕੇ ਜਾਇਆ ਕਰੋ, 6-7 'ਤੇ ਨਾ ਲਿਜਾਇਆ ਕਰੋ, 7-8 'ਤੇ ਵੀ ਪਾ ਦਿੰਦੇ ਨੇ ਵਿੱਚ ਕਈ, ਕੀ ਕਰਦੇ ਨੇ। ਆਪਣਾ ਦੇਖੋ 5.5 ਇੰਚ ਦੇ ਅੰਦਰ ਅੰਦਰ ਜਿਹੜੇ ਵਲ ਨੇ ਹੈਗੇ, ਇਹਨਾਂ ਵੀ ਸਲਵਾਰ ਆਪਣੀ ਜਿਹੜੀ ਲਾਮ ਤੋਂ ਨਹੀਂ ਘੁੰਮਦੀ ਹੈਗੀ। ਇੱਧਰ ਵੀ ਦੇਖੋ ਸਹੀ।